ਜਿੱਥੇ ਅੱਜ ਕੱਲ ਦੇ ਨੌਜਵਾਨ ਮਿਹਨਤ ਮਜ਼ਦੂਰੀ ਕਰਨਾ ਨਹੀਂ ਚਾਹੁੰਦੇ ਉੱਥੇ ਹੀ ਨੌਜਵਾਨ ਬਲਰਾਜ ਸਿੰਘ ਉਹਨਾਂ ਨੌਜਵਾਨਾਂ ਲਈ ਪ੍ਰੇਰਨਾ ਬਣਿਆ ਹੈ ਤੇ 1 ਲੱਖ ਤੋਂ ਉੱਪਰ ਦਾ ਸਫ਼ਰ ਤੈਅ ਕਰਕੇ ਸਵੱਛ ਭਾਰਤ ਮਿਸ਼ਨ ਦੇ ਤਹਿਤ ਉਹਨਾਂ ਨੂੰ ਬ੍ਰਾਂਡ ਐਂਬੈਸਡਰ ਬਣਾਇਆ ਗਿਆ ਤੇ ਹੁਣ ਬਲਰਾਜ ਦੀਆਂ ਹਰ ਪਾਸੇ ਤਾਰੀਫਾਂ ਹੋ ਰਹੀਆਂ ਨੇ ਤੇ ਯਕ ਮੇਰੇ ਲਈ ਅੱਜ ਕੋ ਬਹੁਤ ਹੀ ਵੱਡਾ ਸੁਭਾਗ ਭਰਿਆ ਦਿਨ ਹੈ ਕਿ ਮੈਂ ਅੱਜ 1 ਲੱਖ 50 ਹਜ਼ਾਰ ਕਿਲੋਮੀਟਰ ਸਾਈਕਲਿੰਗ ਦੇ ਪੂਰੇ ਕਰਤੇ ਕਰ ਲਿਆ ਉਸ ਦੇ ਲਈ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿੰਨੇ ਲੋਗੇ ਤਾਂ ਮੈ সাইਕਲ ਕਰਦੇ 2014 ਤੋਂ ਮੈਂ ਸਾਈਕਲਿੰਗ ਕਰ ਰਿਹਾ ਔਰ ਜਿਹੜਾ ਮੇਰਾ ਹੋਂ ਦਾ ਰਿਕਾਰਡ ਆ 2016 ਤੋਂ ਲੈ ਕੇ ਹੁਣ ਤੱਕ ਮੇਰਾ ਜਿਹੜਾ ਹੋਂ ਦਾ ਰਿਕਾਰਡ ਉਹ 1,50,000 ਪਲੱਸ ਹੋ ਗਿਆ ਹਾਂਜੀ ਚਾਰਨਿੰਗ ਬਣਾਇਆ ਇਸ ਮਤਲਬ ਸਾਈਕਲ ਦਾ ਚਾਰ ਇਹ ਸ਼ੌਂਕ ਕਹ ਲਓ ਕੁਝ ਬੁਝਗੂਰੀ ਕਹ ਲਓ ਕੁਝ ਇਸ ਤਰ੍ਹਾਂ ਅਸੀਂ ਵੀ ਸਾਈਕਲਿੰਗ ਦਾ ਚਲੋ ਬਚਪਨ ਚ ਸਕੂਲ ਵਿੱਚ ਸਾਈਕਲ ਤੇ ਜਾਂਦੇ ਸਾਡਾ ਜਿਹੜਾ ਸਮਾਂ ਸੀ ਉਸ ਤੋਂ ਬਾਅਦ ਮੈਂ ਜ਼ਿਆਦਾ ਰਨਿੰਗ ਕਰਦਾ ਹੁੰਦਾ ਸੀਗਾ ਔਰ 2013-14 ਵਿੱਚ ਮੇਰੀ ਥੋੜੀ ਪ੍ਰੋਬਲਮ ਗਰਾਉਂਡ ਵਿੱਚ ਪੈ ਗਈ ਸੀ ਮੇਰੇ ਰਾਈਟ ਸਾਈਡ ਦੇ ਗੋਡੇ ਦੇ ਵਿੱਚ ਥੋੜੀ ਪ੍ਰੋਬਲਮ ਸੀ ਤੇ ਮੇਰੇ ਪੇਨ ਕਾਫੀ ਹੋਣ ਲੱਗ ਪਏ ਫਿਰ ਮੇਰੀ ਗਰਾਉਂਡ ਬੰਦ ਹੋ ਗਈ ਡਾਕਟਰਾਂ ਨੂੰ ਮੈਂ ਸੁਝਾਸ਼ਨ ਕੀਤਾ ਵੀ ਤੁਸੀਂ ਮੈਡੀਸਿਨ ਲਈ ਦੋ ਡਾਕਟਰ ਚੇਂਜ ਕੀਤੇ ਅਖੀਰ ਮੈਂ ਸਪੈਸ਼ਲਿਸਟ ਕੋਲ ਵੀ ਗਿਆ ਤਾਂ ਉਹਨਾਂ ਨੇ ਮੈਨੂੰ ਮੈਡੀਸਿਨ ਫਿਕਸ ਕੀਤੀ ਪਰ ਕੁਝ ਦਿਨ ਖਾਣ ਤੋਂ ਬਾਅਦ ਫਿਰ ਮੈਂ ਦੇਖਿਆ ਵੀ ਮੇਰੀ ਗਰਾਉਂਡ ਵੀ ਬੰਦ ਹੋ ਗਈ ਮੈਂ ਡਾਕਟਰ ਸਾਹਿਬ ਮੈਂ ਤਾਂ ਵੀ სპੋਰਟਸਮੈਨ ਨੂੰ ਕੁਝ ਕਰਨਾ ਹੁੰਦਾ ਤੇ ਕਿਹਾ ਕਿ ਜੇ ਦਵਾਈ ਖਾ ਕੇ ਮੈਂ ਠੀਕ ਹੋਊਗਾ ਉਹਨਾਂ ਨੇ ਮੈਨੂੰ ਇਹ ਕਹੇ ਵੀ ਨਹੀਂ ਇਹ ਦਵਾਈ ਤੈਨੂੰ ਕਾਫੀ ਸਮਾਂ ਖਾਣੀ ਪੈਣੀ ਆ ਇਹ ਪਰਮਾਨੈਂਟ ਇਲਾਜ ਹੈ ਲੀਗਾ ਮੈਂ ਕਹੇ ਵੀ ਤਾਂ ਪੇਨ ਕਿਲਰ ਆ ਬਈ ਨਹੀਂ ਮੈਂ ਪੇਨ ਬਰਦਾਸ਼ਤ ਕਰ ਦੂਗਾ ਫਿਰ ਮੈਂ ਦਵਾਈ ਕਿਉਂ ਖਾਣੀ ਉਸ ਤੋਂ ਬਾਅਦ ਫਿਰ ਮੈਂ ਦਵਾਈ ਛੱਡ ਦਿੱਤੀ ਤੇ ਫਿਰ ਮੈਂ ਔੜੀ ਔੜੀ ਜਿਹੜਾ ਸਾਈਕਲ ਸ਼ਹਿਰ ਦੇ ਵਿੱਚ ਚਲਾਉਣ ਲੱਪਿਆ ਤੋਂ ਕਰਦਾ ਕਰਦਾ ਥੋੜਾ ਫਿਰ ਵੱਧ ਗਿਆ ਮੈਨੂੰ ਫੌਰਨ ਤੁਸੀਂ ਜਾਏ ਹੋ ਸਾਈਕਲ ਟ੍ਰੈਕ ਟੇਕਾ ਦਾ ਅਨੁਭਵ ਹਾਂਜੀ ਪਿਛਲੇ ਸਾਲ ਮੈਂ ਇੰਗਲੈਂਡ ਵਿੱਚ ਜਾ ਕੇ ਆਇਆ ਸੀਗਾ ਉੱਥੇ 1500 ਤੋਂ 40 ਕਿਲੋਮੀਟਰ ਈਵੈਂਟ ਸੀਗਾ ਇੱਕ ਲੰਡਨ ਐਡਿਟ ਵਰਗ ਲੰਡਨ ਉਹ ਮੈਂ ਪੂਰਾ ਕੀਤਾ ਔਰ ਮੈਡਲ ਪ੍ਰਾਪਤ ਕੀਤਾ ਇਸ ਸਾਲ ਮੈਂ ਜਾ ਕੇ ਆ ਫਰਾਂਸ ਦੇ ਵਿੱਚ ਪੈरिस ਪ੍ਰੈਸ ਪੈरिस ਉਹ ਵੀ ਪੂਰਾ ਕਰਕੇ ਮੈਂ ਮੈਡਲ ਪ੍ਰਾਪਤ ਕੀਤਾ ਜਿਹੜਾ ਤੁਸੀਂ ਚਾਹ ਰਹੇ ਹੋ ਕਿ ਕੋਈ ਸਰਕਾਰ ਨੂੰ ਮਦਦ ਨਹੀਂ ਕੋਈ ਮਦਦ ਨਹੀਂ ਕੋਈ ਮਦਦ ਨਹੀਂ ਮਿਲਦੀ ਆਮ ਲੋਕਾਂ 'ਚ ਵੀ ਇਹੀ ਹੁੰਦਾ ਆ ਵੀ ਸ਼ਾਇਦ ਤੁਹਾਨੂੰ ਸੈਕ ਨਹੀਂ ਤੁਸੀਂ ਕਰਦੇ ਕਿੰਨੇ ਪੈਸੇ ਮਿਲਦੇ ਆ ਜਦੋਂ ਅਸੀਂ ਦੱਸੀਦਾ ਵੀ ਨਹੀਂ ਇਹ ਤਾਂ ਅਸੀਂ ਇੱਕ ਗੇਮ ਖੇਡ ਰਹੇ ਆ ਕੋਈ ਕਹਿੰਦਾ ਤੁਹਾਨੂੰ ਮਿਲਦਾ ਕੀ ਆ ਫਿਰ ਉਹਨਾਂ ਦੱਸੀਦਾ ਵੀ ਨਹੀਂ ਥੋੜੀ ਆਪਣੀ ਇੱਕ ਮਨ ਦੀ ਜਿਹੜੀ ਹੈਗਾ ਸੈਟੀਸਫੈਕਸ਼ਨ ਸਾਡੀ ਹੁੰਦੀ ਆ ਔਰ ਸਭ ਤੋਂ ਦੇਖ ਕੇ ਕਈ ਬੱਚੇ ਪ੍ਰਭਾਵਿਤ ਹੋ ਕੇ ਵੀ ਇਸ ਪਾਸੇ ਨੂੰ ਚੱਲਦੇ ਆ ਸਭ ਤੋਂ ਵੱਡੀ ਸਾਡੀ ਪ੍ਰਾਪਤੀ ਇਹ ਹੀ ਆ ਕੀਮਾ ਤਾਂ ਹੋਰ ਵੀ ਕਾਫੀ ਨੇ ਹੀ ਕਿਉਂ ਉਸ ਟਾਈਮ ਇਹ ਇਸ ਤਰ੍ਹਾਂ ਸੀ ਵੀ ਮੈਂ ਉਸ ਏਜ 'ਚ ਅਸੀਂ ਕੋਈ ਮੈਂ ਕੋਈ ਵੱਡੀ ਗੇਮ ਖੇਡਕੀ ਉਹ ਮੇਰੀ ਲਤ ਦਾ ਜਿਹੜੀ ਪ੍ਰੋਬਲਮ ਸੀ ਮੈਂ ਰਨਿੰਗ ਨਹੀਂ ਕਰ ਸਕਦਾ ਮੈਂ ਫੁੱਟਬਾਲ ਮੈਂ ਹਾਕੀ ਮੈਂ ਕੁਝ ਵੀ ਨਹੀਂ ਖੇਡ ਸਕਦਾ ਇੱਕ ਉਹ ਟੀਮ ਵਰਕ ਵਾ ਇੱਕ ਸਾਈਕਲ ਐਸੀ ਚੀਜ਼ ਆ ਦੇ ਤੂੰ ਇਸ ਵਿੱਚ ਕੋਈ ਤੁਹਾਨੂੰ ਟਾਈਮ ਦੀ ਪਾਬੰਦੀ ਨਹੀਂ ਕੋਈ ਇਸ ਵਿੱਚ ਟੀਮ ਦੀ ਜਰੂਰਤ ਨਹੀਂ ਗਈ ਤਾਂ ਕੋਈ ਸਮਾਂ ਨਹੀਂ ਹੈਗਾ ਕਿਸੇ ਤਮੇ ਵੀ ਜਿਹੜਾ ਹੈਗਾ ਆਪਣਾ ਸਾਈਕਲ ਨਹੀਂ ਕਰ ਸਕਦੇ ਆ ਤਦ ਹੀ ਹੋਇਆ ਵੀ ਇਦਾਂ ਦੇ ਸਾਈਕਲ ਤੋਂ ਪਾਣੀ ਦਾ ਰਕਤ ਫਾਂ ਵੀ ਦੇਸ਼ ਨਹੀਂ ਲੱਗਿਆ ਤਾਂ ਵੀ ਛੱਡ ਦੇਈਏ ਕਿ ਇਸ ਤਰ੍ਹਾਂ ਹੋਇਆ ਹੋਈ ਜਦੋਂ ਤੂੰ ਸੈਟਅਪ ਪਿਆਰੇ ਸਾਈਕਲ ਪ੍ਰੋਬਲਮ ਆਈ ਹੋਈ ਤੇ ਘਰ ਤੋਂ ਕੋਈ ਜਰੂਰਤ ਉਹ ਪਹਿਲਾਂ ਮੈਂ ਜਵਾਬ ਦੇਣਾ ਛੱਡਣ ਵਾਟ ਤੇ ਇਸ ਤਰ੍ਹਾਂ ਵੀ ਜਦੋਂ ਸਾਨੂੰ ਕ੍ਰਿਟਿਕਾਈਜ਼ ਕਰਦੇ ਆ ਨਾ ਛੋਟੀ ਛੋਟੀ ਗੱਲ ਤੇ ਸਾਡੇ ਇਸ ਕਮਿਊਨਿਟੀ ਦੇ ਟੋਕਾ ਟੱਕੀ ਹੈਗੀ ਆ ਉਹ ਸਾਨੂੰ ਸਭ ਤੋਂ ਜ਼ਿਆਦਾ ਮਨੋਸੋਧੂ ਦੁਖੀ ਹੁੰਦਾ ਤੇ ਜਾਂ ਫੇ ਕਈ ਵਾਰ ਕੋਈ ਲੋਕਾਂ ਜੇ ਭਾਵਨਾ ਹੁੰਦੀ ਵੀ ਤੁਸੀਂ ਕਿੰਨੇ ਪੈਸੇ ਮਿਲਦੇ ਆ ਕਿਉਂ ਚਲਾਉਣੇ ਤੁਹਾਨੂੰ ਮਿਲਦਾ ਕੀ ਆ ਅਸੀਂ ਕਿਹਦੇ ਆਪਣੀ ਸੈਟੀਸਫੈਕਸ਼ਨ ਲਈ ਆ ਵੀ ਆਪਣੇ ਮਾਨ ਦੀ ਤਸੱਲੀ ਆਪਣੀ ਫਿਟਨੈਸ ਲਈ ਆ ਸਭ ਤੋਂ ਵੱਡੀ ਗੱਲ ਆਨ ਵਾਲੇ ਜਨਰੇਸ਼ਨ ਨੇ ਅੱਜial ਜਾ ਰਿਹਾ ਪੂਰਾ ਇਹ ਵੀ ਸੰਦੇਸ਼ ਦਿੰਦੇ ਆ ਉਹਨਾਂ ਨੂੰ ਕਹਿ ਰਹੇ ਆ ਇਸ ਟਾਈਮ ਜਿੰਨਾ ਪੰਜਾਬ ਤੇ ਇੱਕ ਗਲੰਕ ਲੱਗਿਆ ਨੌਜਵਾਨੀ ਤੇ ਲੱਗਿਆ ਕਿ ਛੇਵਾ ਦਰਿਆ ਜਿਹਨੂੰ ਕਹਿੰਦੇ ਵਗਦੇ ਆ ਨਸ਼ਿਆਂ ਦਾ ਔਰ ਡਰੱਗ ਦਾ ਖਾਸ ਕਰਕੇ ਗਵਾਂਡੀ ਮੁਲਕਾਂ ਦੀ ਸਾਜਸ਼ਾ ਹੁੰਦੀ ਹੈ ਕਿ ਕਿਸੇ ਮੁਲਕ ਦੇਸ਼ ਦੀ ਕਿਸੇ ਕੌਮ ਦੀ ਜਵਾਨੀ ਨੂੰ ਖਰਾਬ ਕਰਨ ਉਹ ਡਰੱਗ ਤੇ ਲਾਇਆ ਜਾਵੇ ਔਰ ਉਹ ਸਾਡੇ ਬੱਚਿਆਂ ਨੂੰ ਲਾ ਦਿੱਤਾ ਗਿਆ ਤੇ ਮੈਂ ਤੇ ਇਹੀ ਕਵਾਂਗਾ ਕਿ ਜਿਹੜਾ ਕੋਈ ਜੇ ਤੁਹਾਨੂੰ ਇਦਾਂ ਦਾ ਮਨ 'ਚ ਆਉਂਦਾ ਆ ਤਾਂ ਉਸ ਵੇਲੇ ਤੁਸੀਂ ਆਪਣੀ ਕੋਈ ਗੇਮ ਕੋਈ ਵੀ ਖੇਡੋ ਆਪਣੇ ਆਪ ਨੂੰ ਬਿਜ਼ੀ ਰੱਖੋ ਸਾਈਕਲਿੰਗ ਕਰੋ ਸਾਈਕਲਿੰਗ ਜੇ ਮੈਂ ਦੱਸ ਚੁੱਕਾ ਵੀ ਇਹ 'ਚ ਕੋਈ ਟੀਮ ਦੀ ਜ਼ਰੂਰਤ ਨਹੀਂ ਕੋਈ ਸਮਾਂ ਨਹੀਂ ਕੋਈ ਟਾਈਮ ਨਹੀਂ ਕੁਝ ਵੀ ਕਿਸੇ ਟਾਈਮ ਵੀ ਜਾ ਸਕਦੇ ਆ ਡਰਗ ਤੋਂ ਬਚਣ ਲਈ ਇਹਦਾ ਐਸਾ ਕਿ ਇੱਕ ਗੇਮ ਹੀ ਸਾਧਨਾ ਵੀ ਤੁਸੀਂ ਖੇਡ ਖੇਡੋ ਕੋਈ ਵੀ ਖੇਡੋ ਪਰ ਇਸ ਅਲਮਤ ਤੋਂ ਬਚਣਾ ਚਾਹੀਦਾ ਡਰਗ ਤੋਂ ਕਿਸ ਤਰ੍ਹਾਂ ਦੇ ਦਿਓ ਤੁਸੀਂ ਕਿਉਂਕਿ ਜਦੋਂ ਸੈਟਲਿੰਗ ਜਿੱਦਾਂ ਕੋਈ ਆਉਣਾ ਚਾਹੇ ਜਦੋਂ ਮੁਲਾਸੀ ਚਾਹਾਂ ਦੀ ਆਏ ਨੇ ਕੋਈ ਕਿਸ ਤਾ ਬੰਦਾ ਕੋਈ ਜੋੜਨ ਜੋ ਕਿ ਤਾ ਜੋੜ ਸਕਦਾ ਦੇਖੋ ਇੱਕ ਤਸਵੁਰਤ ਪਹਿਲੀ ਚੀਜ਼ ਇਹ ਹੈ ਜੀ ਕਿ ਤੁਹਾਨੂੰ ਇੱਕ ਸਾਥੀ ਐਸਾ ਚਾਹੀਦਾ ਮੈਂ ਤਾਂ ਇਹ ਕਹਿੰਦਾ ਜਿਹੜਾ ਨਹੀਂ ਜੁੜ ਸਕਦਾ ਜਿਹੜਾ ਕਿ ਤੁਹਾਨੂੰ ਖਿੱਚ ਕੇ ਲੈ ਜਾ ਸਕੇ ਸੋ ਬਲਰਾਜ ਚੋਹਣ ਇੱਕ ਐਸਾ ਦੋਸਤ ਜਿਹੜਾ ਕਿ ਮੈਂ ਕਹਿੰਦਾ ਹਰ ਬੰਦੇ ਕੋਲ ਇਦਾਂ ਦਾ ਇੱਕ ਬੰਦਾ ਜ਼ਰੂਰ ਹੋਵੇ ਕਿ ਜਿਹੜਾ ਸਾਈਕਲਿੰਗ ਨੂੰ ਪ੍ਰਮੋਟ ਕਰੇ ਦਿਲ ਜਾਨ ਤੋਂ ਪ੍ਰਮੋਟ ਕਰ ਦੇਣੇ ਬਾਕੀ ਜੁੜਨ ਦੇ ਲਈ ਬਹੁਤ ਕੁਝ ਹੈਗਾ ਨਾ ਜੀ ਹਰ ਸ਼ਹਿਰ ਦੇ ਵਿੱਚ ਅਲੱਗ-ਅਲੱਗ ਕਲੱਬਸ ਬਣੇ ਨੇ ਕੋਈ ਛੋਟੇ ਕਲੱਬ ਨੇ ਕੋਈ ਵੱਡੇ ਕਲੱਬ ਨੇ ਜਿੱਦਾਂ ਹੁਣੇ ਮੇਰੇ ਦੋਸਤ ਰੋਹੀ ਜੀ ਨੇ ਤੁਹਾਨੂੰ ਦੱਸਿਆ ਕਿ ਇੱਕ ਆਡੈਕਸ ਕਰਕੇ ਕਿ ਹੈਗੀ ਹੈ ਸ ਇਹਦੇ ਪੂਰੀ ਦੁਨੀਆ ਦੇ ਵਿੱਚ ਇਹ ਰਾਈਡਸ ਕਰਵਾਉਂਦੇ ਨੇ ਤਾਂ ਇਹ ਬੜਾ ਸੈਕਿੰਗ ਪ੍ਰੋਮੋਸ਼ਨ ਦੇ ਲਈ ਬਹੁਤ ਵੱਡਾ ਕੰਮ ਕਰ ਰਹੀ ਹੋ ਸਸਤਾ ਉਹਨਾਂ ਦੇ ਨਾਲ ਆਪਾਂ ਜੁੜ ਕੇ ਹੋਰ ਪ੍ਰੋਫੈਸ਼ਨਲੀ ਵੀ ਸਿੱਖ ਸਕਦੇ ਆਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਕਲੱਬਾਂ ਦੇ ਨਾਲ ਜਿਹੜੇ ਰਾਈਡ ਕਰਦੇ ਨੇ ਉਹ ਬੜੇ ਪ੍ਰੋਫੈਸ਼ਨਲ ਲੋਕ ਨੇ ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਸੋ ਤਾਂ ਬਲਰਾਜ ਜੀ ਜਹਾਂਸ਼ਾ ਨੀਲਾ ਜੀ ਬਲਰਾਜ ਜੀ ਮੈਂ ਤਾਂ ਇਹ ਕਹਿੰਦਾ ਜੀ ਕਿ ਸਾਈਕਲਸ ਦੀ ਕੋਈ ਉਮਰ ਨਹੀਂ ਹੁੰਦੀ ਜਦੋਂ ਹੁਣ ਦੇਖਿਆ ਜਾਏ ਤਾਂ ਬਲਰਾਜ ਜੀ ਨੇ 60 ਸਾਲ ਦੇ ਨੇੜੇ ਹੋਣ ਵਾਲੇ ਨੇ ਇਹ 1.5 ਲੱਖ ਕਰਦੇ ਸੀ ਮੇਨਾਂ ਅਸੀਂ ਰੋਸਰੇ ਰਾਈਡ ਕਰਦੇ ਆ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਅਗਲੀ ਪ੍ਰੈਸ ਕਾਨਫਰੰਸ ਆਪਾਂ ਕਦੀ ਕਰਨੀ ਹੈ ਕਹਿੰਦੇ ਉਹਨੇ ਅਗਲੀ 2 ਲੱਖ ਦੀ ਕਰਾਂਗੇ ਸੋ ਇੱਕ ਹੌਸਲਾ ਆਇਆ ਜਜ਼ਬਾ ਆ ਬੜਾ ਇੱਕ 60 ਦੀ ਏਜ ਦੇ ਵਿੱਚ ਕਈ ਲੋਕ ਸੋਚਦੇ ਨੇ ਜੀ ਹੁਣ ਮੈਂ ਬਹੁਤ ਬੁੱਢਾ ਹੋ ਗਿਆ ਮੈਂ ਸੌਣਾ ਬਟ ਨਹੀਂ ਇੱਕ ਸਾਈਕਲਿੰਗ ਆ ਜੀ ਮੈਂ ਆਪ ਵੀ ਥੋੜੀ-ਬਹੁਤ ਸਾਈਕਲ ਕਰਦਾ ਹਾਂ ਪਰ ਮੈਂ ਜਾਣਦਾ ਕਿ ਇੱਕ ਸਾਈਕਲਿੰਗ ਹੀ ਇੱਕ ਬੰਦੇ ਨੂੰ ਜਵਾਨ ਰੱਖ ਸਕਦੀ ਹੈ ਆਪਾਂ ਜੀ ਨਹੀਂ ਮਦਦ ਨਹੀਂ ਸਹਿਯੋਗ ਦੇਖੋ ਜੀ ਇਹਦੇ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਫਾਈਨੈਂਸ਼ੀਅਲ ਮਦਦ ਕੋਈ ਨਹੀਂ ਕਰਦਾ ਕਿਸੇ ਵੀ ਸਾਨੂੰ ਕਿਸੇ ਸਰਕਾਰ ਤੋਂ ਕਿਸੇ ਪਾਸੋਂ ਨਹੀਂ ਹੁੰਦੀ ਬਲਕਿ ਸਾਰੇ ਇਵੈਂਟਸ ਦੇ ਆਪਣੇ ਖਰਚੇ ਕਰਨੇ ਪੈਂਦੇ ਔਰ ਬਹੁਤ ਮਹਿੰਗੀ ਕਈ ਇਵੈਂਟਸ ਹੁੰਦੇ ਨੇ ਜਿੱਚ ਬਹੁਤ ਪੈਸਾ ਲੱਗਦਾ ਲੱਖਾਂ ਦੇ ਵਿੱਚ ਚਲਾ ਜਾਂਦਾ ਜਦੋਂ ਹੁਣ ਬਲਰਾਜ ਜੀ ਪਿੱਛੇ ਜੇ ਇੰਗਲੈਂਡ ਜਾ ਕੇ ਆਏ ਨੇ ਫਰਾਂਸ ਜਾ ਕੇ ਆਏ ਨੇ ਇਹ ਲੱਖਾਂ ਦਾ ਖਰਚਾ ਹੈ ਕੋਈ ਸਾਈਕਲਿਸਟ ਆਪਣੇ ਲੋ ਆਪਣੇ ਕਰਦਾ ਜੀ ਸਰਕਾਰ ਵੱਲੋਂ ਇਦਾਂ ਦੀ ਕਦੀ ਹਾਲ ਤੱਕ ਨਹੀਂ ਕੋਈ ਵੀ ਕਿਸੇ ਤਰੀਕੇ ਦੀ ਮਦਦ ਆਈ ਹੈ ਹਾਂ ਸਰ ਆਪਾਂ ਮੈਂ ਇੱਕ ਕਹਿਣਾ ਚਾਹਨੀ ਆ ਵੀ ਆਪਾਂ ਜਿਵੇਂ ਸਪੋਰਟਸ 'ਚ ਇੱਕ ਕ੍ਰਿਕਟ ਨੂੰ ਬਹੁਤ ਐਮੀਅਤ ਦਿੰਦੇ ਆ ਵੀ ਕ੍ਰਿਕਟ ਤੇ ਇੰਨਾ ਸੱਟਾ ਵੀ ਲੱਗਦਾ ਹੈ ਪੈਸਾ ਵੀ ਲੱਗਦਾ ਹੈ ਉਦਾਂ ਹੀ ਸੇਮ ਨਾਲ ਇੱਕ ਸਾਈਕਲਿੰਗ ਲੀਗ ਹੋ ਰਹੀ ਹੈ ਜਿਹਦੇ ਸਾਡੀ ਪੰਜਾਬ ਦੀ ਟੀਮ ਟੌਪ ਤੇ ਚੱਲ ਰਹੀ ਹੈ ਅਸੀਂ ਸੈਮੀਫਾਈਨਲ 'ਚ ਵੀ ਪਹੁੰਚ ਚੁੱਕੇ ਆ ਮੇਰੀ ਇੱਕ ਸਰਕਾਰ ਤੋਂ ਵੀ ਗੁਜਾਰਿਸ਼ ਹੈ ਕਿ ਅਸੀਂ ਜੇ ਅਸੀਂ ਸਾਡਾ ਪੰਜਾਬ ਸਿਰਫ ਇੱਥੇ ਕਿਉਂ ਅਸੀਂ ਲੀਡ ਤੇ ਆ ਰਹੇ ਆ ਕਿ ਸਾਡੇ ਪੰਜਾਬ ਦਾ ਨਾਮ ਆ ਗਿਆ ਸੀ ਇਹ ਵੀ ਨਿਸ਼ੇੜੀ ਹੈ ਇਹ ਨਹੀਂ ਕਰ ਪਾਂਗੇ ਜਦੋਂ ਸਾਡੇ ਉਹ ਜਜ਼ਬੇ ਦੀ ਗੱਲ ਆ ਜਾਂਦੀ ਹੈ ਤਾਂ ਫਿਰ ਅਸੀਂ ਸਾਰਾ ਕੁਝ ਸਾਈਡ ਤੇ ਰੱਖ ਕੇ ਅੱਜ ਸੈਕਿੰਡ ਪੋਜੀਸ਼ਨ ਤੇ ਸੈਮੀਫਾਈਨਲ ਚ ਆ ਰਹੇ ਹਾਂ ਤੇ ਮੈਨੂੰ ਇਹ ਉਮੀਦ ਸਰਕਾਰ ਤੋਂ ਵੀ ਹੈ ਕਿ ਸਾਨੂੰ ਸਪੋਰਟ ਕਰਨ ਜਿੱਦਾਂ ਸਾਨੂੰ ਅਸੀਂ ਹਾਈਵੇ ਤੇ ਚੱਲਦੇ ਹਾਂ ਰਾਤ ਨੂੰ ਕੋਈ ਸਾਨੂੰ ਫਿਜ਼ੀਕਲੀ ਕੋਈ سپورਟ ਮਿਲ ਜਵੇ ਤਾਂ ਅਸੀਂ ਪੰਜਾਬ ਦਾ ਨਾਮ ਪੂਰੇ ਵਰਲਡ 'ਚ ਰੋਸ਼ਨ ਕਰਨ ਵਾਸਤੇ ਅਸੀਂ ਤਿਆਰ ਹਾਂ